ਬਾਈ ਜਿਹੜੀ ਫਿਲਮ ਆ ਰਹੀ ਹੈ ਅਗਲਾ ਵਾ, ਕਹੀ ਜੀ ਸਟੋਰੀ ਹੈਗੀ?
ਮਤਲਬ ਲਵ ਸਟੋਰੀ ਹੈਗੀ ਸਾਰੇ ਕ- ਬਾ- ਕਾਫੀ ਕਾਫੀ ਚੀਜ਼ਾਂ ਨੇ ਜਿਵੇਂ।
ਖ- ਖੜਕਾ ਦੜਕਾ ਹੈਗਾ ਪੂਰਾ?
ਹਾਂ, ਪੂਰਾ ਪੂਰਾ।
ਗੋਲੀਬਾਰੀ ਵੀ ਹੋਊਗੀ?
ਹਾਂ, ਪੂਰੀ।
ਐਕਸ਼ਨ ਮੂਵੀ, ਲਵ ਸਟੋਰੀ, ਕੁੱਲ ਕੁੱਲ ਚੀਜ਼ ਪਾਤੀ।
ਮੁੱਕੀ ਫਿਰੂਗੀ ਪੂਰੀ।
ਕਿੰਨੀ ਤਰੀਕ ਨੂੰ ਆ ਜੂਗੀ?
10 ਜੁਲਾਈ ਨੂੰ।
ਬੇਸਬਰੀ ਨਾਲ ਉਡੀਕ ਆ ਸਾਰਿਆਂ ਨੂੰ ਬਈ।
ਬਾਬਾ ਕਿਰਪਾ ਕਰੇ।
ਹਾਂਜੀ ਹਾਂ, ਤੇ ਬਾਈ ਕਿਵੇਂ ਹੋ? ਵਧੀਆ?
ਬਾਈ ਜੀ ਬਹੁਤ ਵਧੀਆ ਜੀ, ਠੀਕ ਠਾਕ ਹੈ ਜੀ।
ਬਾਈ ਕੋਲੇ ਆਇਆ ਮੈਂ ਅੱਜ, ਕਿਵੇਂ ਲੱਗਿਆ?
ਬਾਈ ਜੀ ਬਹੁਤ ਵਧੀਆ ਨਜ਼ਾਰਾ ਆ ਗਿਆ ਭਰਾ ਨੂੰ ਮਿਲ ਕੇ ਜੀ।
Thank you ਬਾਈ ਬਹੁਤ ਸ਼ੁਕਰੀਆ
ਘੈਂਟ ਬੰਦਾ ਨਾ ਬਾਈ
ਬਾਈ ਸਿਰਾ ਸਿਰਾ ਜੀ।
ਨਹੀਂ ਬਹੁਤ thank you
ਸਾਡੇ ਪਿੰਡਾਂ ਦਾ ਮਾਣ ਆ ਬਾਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਸਾਨੂੰ ਕੋਈ ਪੁੱਛਦਾ ਨਾ, ਅਸੀਂ ਦੂਰ ਲੰਘ ਜਾਣਾ ਵੀ ਕਿੱਥੇ ਜਾ ਪਿੰਡ ਬਾਈ ਗੁਲਾਬ ਸਿੱਧੂ ਨੂੰ ਜਾਣ ਬਾਈ ਜਾਣਦੇ ਕਿਉਂ ਨਹੀਂ ਬਹੁਤੇ ਪਿੰਡਾਂ ਕੋਲੇ ਹੈਗਾ।
ਸਾਡੇ ਸਾਡੇ ਪਿੰਡ ਦਾ ਨਾਮ ਬਦਲਾਤਾ ਭਾਈ ਇਹਨੇ।
ਇਹ ਐਲਵੀ ਦੇ ਬੂਟ ਪਾਈ ਫਿਰਦਾ ਐਲਵੀ ਦੇ ਬੂਟ ਪਾਈ ਫਿਰਦਾ ਜੱਗੀ
ਨਾ ਬੰਦਾ ਤਾਂ ਪਹਿਲਾਂ ਫਰਵਾਹੀ ਕਿਹਦੇ ਵਾਲੀ ਵੱਜਦੀ ਸੀ ਜੀ
ਤੇਲੀਆਂ ਵਾਲੀ ਵੱਜਦੀ ਸੀ ਹੁਣ ਗੁਲਾਬ ਵਾਲੀ ਵੱਜਦੀ ਆ।
ਨਾ ਨਾ
ਹਾਂ, ਕਾਹਦੇ ਵਾਲੇ ਬੂਟ ਨੇ ਬਾਈ?
ਐਲਵੀ ਵਾਲੇ।
ਮੈਂ ਬਾਈ ਇੱਕ ਲੱਖ ਇਕੱਤੀ ਹਜ਼ਾਰ ਦੇ ਨੇ ਬਾਈ ਪਰ ਮੈਂ ਤਾਂ ਸਸਤੀ ਲੈ ਆਏਗਾ।
ਹਾਂ। ਹਾਂ ਨਹੀਂ, ਮੈਂ ਤੇਰੀ ਰੀਲ ਦੇਖੀ ਸੀ ਜੱਗੀ।
ਅੱਛਾ ਅੱਛਾ ਬਾਈ।
ਕਹਿੰਦਾ 1 ਲੱਖ ਇਕੱਤੀ ਹਜ਼ਾਰ ਦੇ ਨਹੀਂ, 19000 ਦੇ ਗਏ 19000 ਦੇ
ਇੱਕ ਲੱਖ ਉੱਨੀ ਦੇ ਸੀ।
ਚਾਹੇ ਕੋਲ ਠੰਡੀ ਕਰ ਦੂੰ ਇਹ ਤੋਂ।
ਇਹ ਤਾਂ ਊਂ ਤਾਂ ਬਈ ਸਸਤੀ ਨੇ ਇੱਕ ਲੱਖ ਇਕੱਤੀ ਹਜ਼ਾਰ ਤਾਂ ਰੀਜਨਲ ਨੇ
ਨਹੀਂ ਸੋਹਣਾ ਯਾਰ।
ਥੈਂਕ ਯੂ ਬਾਈ।